ਰਾਜਕੁਮਾਰ ਚੱਬੇਵਾਲ ਜਦੋਂ ਤੋਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਨੇ, ਉਸ ਤੋਂ ਬਾਅਦ ਹੀ ਕਾਂਗਰਸ ਲੀਡਰਸ ਦੀ ਨੀਂਦ ਉੱਡੀ ਪਈ ਹੈ, ਕਿਉਂਕਿ ਜ਼ਾਹਿਰ ਤੌਰ ਤੇ ਰਾਜਕੁਮਾਰ ਚੱਬੇਵਾਲ ਇੱਕ ਵੱਡਾ ਨਾਂ ਸੀ ਕਾਂਗਰਸ ਦੇ ਵਿੱਚ। ਭਾਵੇਂ ਕਿ ਚੱਬੇਵਾਲ ਇਲਾਕੇ ਤੋਂ ਵਿਧਾਇਕ ਸੀ, ਪਰ ਹੁਣ ਇਹ ਹੋ ਸਕਦਾ ਸੀ ਕਿ ਹੁਸ਼ਿਆਰਪੁਰ ਤੋਂ ਕਾਂਗਰਸ ਵੱਲੋਂ ਚੱਬੇਵਾਲ ਨੂੰ ਉਮੀਦਵਾਰ ਐਲਾਨਿਆ ਜਾਵੇ, ਪਰ ਇਸ ਉੱਤੇ ਵੀ ਅਜੇ ਤੱਕ ਕੋਈ ਜ਼ਾਹਿਰ ਮੋਹਰ ਨਹੀਂ ਲੱਗੀ ਸੀ। ਦੂਜੇ ਪਾਸੇ ਰਾਜਕੁਮਾਰ ਚੱਬੇਵਾਲ ਰਾਤੋਂ ਰਾਤ ਆਮ ਆਦਮੀ ਪਾਰਟੀ ਦੇ ਵੱਲ ਦੇ ਹੋ ਜਾਂਦੇ ਨੇ ਔਰ ਇਸੇ ਨੂੰ ਲੈ ਕੇ ਹੁਣ ਕਾਂਗਰਸ ਲੀਡਰ ਜਿਹੜੇ ਨੇ ਉਹ ਸ਼ਸ਼ੋਪੰਜ ਵਿੱਚ ਨੇ ਕਿ ਆਖਰਕਾਰ ਇਹ ਹੋ ਕੀ ਗਿਆ। ਅਚਾਨਕ ਰਾਜਕੁਮਾਰ ਚੱਬੇਵਾਲ ਇੱਕ ਪਾਸੇ ਆਮ ਆਦਮੀ ਪਾਰਟੀ ਦੀ ਖਿਲਾਫਤ ਕਰ ਰਹੇ ਸੀ, ਉਹਨਾਂ ਦੇ ਨਾਲ ਕਾਂਗਰਸ ਲੀਡਰਾਂ ਦੇ ਨਾਲ ਮਿਲ ਕੇ ਵਿਰੋਧ ਕਰ ਰਹੇ ਸੀ, ਸੁਖਵਿੰਦਰ ਕੋਟਲੀ ਨਾਲ ਜੋ ਕੁਝ ਹੋਇਆ ਉਸ ਮਾਮਲੇ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਆਵਾਜ਼ ਚੁੱਕ ਰਹੇ ਸੀ, ਪਰ ਦੂਜੇ ਪਾਸੇ ਰਾਤੋਂ ਰਾਤ ਪਰਿਵਰਤਨ ਹੋਇਆ ਔਰ ਤੜਕਸਾਰ ਰਾਜਕੁਮਾਰ ਚੱਬੇਵਾਲ ਦੇ ਆਮ ਆਦਮੀ ਪਾਰਟੀ ਜੁਆਇਨ ਕਰਨ ਦੀਆਂ ਗੱਲਾਂ ਛਿੜ ਪਈਆਂ। ਅਚਾਨਕ ਇਹ ਚਰਚਾ ਛਿੜ ਪਈ ਕਿ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਜੁਆਇਨ ਕਰਨਗੇ ਔਰ ਦੁਪਹਿਰ ਹੁੰਦੇ ਤੱਕ ਰਾਜਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਜੁਆਇਨ ਕਰ ਜਾਂਦੇ ਨੇ। ਕੱਲ ਰਾਜਕੁਮਾਰ ਚੱਬੇਵਾਲ ਵੱਲੋਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਕਾਂਗਰਸ ਲੀਡਰਸ ਦੇ ਵਿੱਚ ਹਾਹਾਕਾਰ ਮਚ ਗਈ ਹੈ। ਕਾਂਗਰਸ ਲੀਡਰਸ ਜ਼ਰੂਰ ਇਸ ਮਾਮਲੇ ਤੋਂ ਖਫਾ ਨੇ, ਰਾਜਕੁਮਾਰ ਚੱਬੇਵਾਲ ਤੋਂ ਖਫਾ ਨੇ ਔਰ ਇਸੇ ਮਾਮਲੇ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਰਾਜਕੁਮਾਰ ਚੱਬੇਵਾਲ ਦੇ ਉੱਤੇ ਜ਼ਰੂਰ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਰਾਜਕੁਮਾਰ ਚੱਬੇਵਾਲ ਦੇ ਇਸ ਬਦਲਾਵ ਨੂੰ ਦਲ ਬਦਲੂ ਬਿਰਤੀ ਦੱਸਿਆ। ਉਹਨਾਂ ਨੇ ਸਾਫ਼ ਕਿਹਾ ਕਿ ਇਸ ਗੱਲ ਦਾ ਜਵਾਬ ਜਿਹੜਾ ਹੈ ਉਹ ਲੋਕ ਸਭਾ ਚੋਣਾਂ ਦੇ ਵਿੱਚ ਜ਼ਰੂਰ ਦਿੱਤਾ ਜਾਵੇਗਾ। ਰਾਜਕੁਮਾਰ ਚੱਬੇਵਾਲ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਸੀ, ਰਾਤੋਂ ਰਾਤ ਅਚਾਨਕ ਉਹ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਜਿਸ ਤੋਂ ਬਾਅਦ ਹੁਣ ਕਾਂਗਰਸ ਲੀਡਰ ਜਿਹੜੇ ਨੇ ਉਹ ਜ਼ਰੂਰ ਬੌਖਲਾਏ ਹੋਏ ਨੇ। ਇਸ ਮਾਮਲੇ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਆਪਣਾ ਗੁੱਸਾ ਕੱਢਿਆ ਔਰ ਆਪਣੇ ਬਿਆਨ ਦੇ ਵਿੱਚ ਕੀ ਕੁਝ ਲਿਖਦੇ ਨੇ, ਆਓ ਪੜ੍ਹ ਕੇ ਸੁਣਾਉਂਦੇ ਹਾਂ। ਆਪਣੇ ਬਿਆਨ ਦੇ ਵਿੱਚ ਲਿਖਦੇ ਨੇ ਕਿ ਬਹੁਤ ਹੀ ਮੰਦਭਾਗੀ ਗੱਲ ਹੈ, ਡਾਕਟਰ ਰਾਜਕੁਮਾਰ ਚੱਬੇਵਾਲ ਵਰਗਾ ਵਿਅਕਤੀ ਪਾਰਟੀ ਛੱਡ ਕੇ ਆਪ ਦੇ ਵਿੱਚ ਸ਼ਾਮਿਲ ਹੋ ਗਿਆ ਹੈ, ਜਿਸ ਦਾ ਪੰਜਾਬ ਕਾਂਗਰਸ ਵਿੱਚ ਬਹੁਤ ਸਤਿਕਾਰ ਕੀਤਾ ਜਾਂਦਾ ਸੀ। ਉਸ ਤੋਂ ਅਜਿਹੇ ਸ਼ਰਮਨਾਕ ਕੰਮ ਦੀ ਉਮੀਦ ਬਿਲਕੁਲ ਨਹੀਂ ਸੀ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਅਜਿਹੇ ਦਲ ਬਦਲੂ ਨੂੰ ਸਬਕ ਸਿਖਾਉਣ। ਰਾਜਕੁਮਾਰ ਚੱਬੇਵਾਲ ਦੇ ਉੱਤੇ ਜ਼ਰੂਰ ਇਤਰਾਜ਼ ਕੀਤਾ ਗਿਆ, ਉਹਨਾਂ ਦੇ ਇਸ ਬਦਲ ਨੂੰ ਲੈ ਕੇ ਜ਼ਰੂਰ ਇਤਰਾਜ਼ ਕੀਤਾ ਗਿਆ, ਦਲ ਬਦਲੂ ਤੱਕ ਕਹਿ ਦਿੱਤਾ ਗਿਆ ਔਰ ਇੱਥੋਂ ਤੱਕ ਕਿਹਾ ਗਿਆ ਕਿ ਲੋਕ ਹੁਣ ਚੱਬੇਵਾਲ ਨੂੰ ਆਉਂਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਬਕ ਸਿਖਾਉਣ। ਰਾਜਕੁਮਾਰ ਚੱਬੇਵਾਲ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰ ਜਾਂਦੇ ਨੇ, ਜਿਸ ਤੋਂ ਬਾਅਦ ਕਾਂਗਰਸ ਲੀਡਰਾਂ ਦੇ ਵਿੱਚ ਗੁੱਸਾ ਅਤੇ ਖੌਫ ਇਕੱਠੇ ਨਜ਼ਰ ਆਉਣ ਲੱਗੇ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਕੀ ਹੋਵੇਗਾ, ਰਾਜਕੁਮਾਰ ਚੱਬੇਵਾਲ ਦੇ ਅਗੇਂਸਟ ਕਾਂਗਰਸ ਹੁਣ ਕਿਸ ਨੂੰ ਉਤਾਰੇਗੀ ਔਰ ਕੀ ਕਾਂਗਰਸ ਵਾਸਤੇ ਹੁਸ਼ਿਆਰਪੁਰ ਸੀਟ ਦੇ ਉੱਤੇ ਉਮੀਦਵਾਰ ਐਲਾਨਣਾ ਹੋਰ ਔਖਾ ਹੋ ਜਾਵੇਗਾ, ਇਹ ਸਮਾਂ ਦੱਸੇਗਾ। ਫਿਲਹਾਲ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਜ਼ਰੂਰ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰ ਗਏ ਨੇ।
Subscribe to One India channel and never miss an update.